ਵਧੀਆ ਲੱਗਿਆ ਹੈ, ਵਧੀਆ ਸਾਰਾ ਕੁਝ ਪ੍ਰੋਗਰਾਮ ਹੈਗਾ। ਨਾਲੇ ਸਾਡੇ ਨੌਜਵਾਨ ਮੁੰਡੇ ਪਿੰਡ ਦੇ ਸਾਰੇ ਇੱਕਸਮਤ ਹੋ ਕੇ ਉਹਨਾਂ ਨੇ ਕੈਂਪ ਲਵਾਇਆ ਹੈ।
ਇੱਥੇ ਅਸੀਂ ਚੈੱਕ ਕਰਨ ਆਏ ਹਾਂ, ਪੇਸ਼ੈਂਟ 50 ਪਲੱਸ ਹੋ ਗਏ। ਉਹਨਾਂ ਵਿੱਚੋਂ 6 7 ਹਲੇ ਮਤਲਬ ਅਸੀਂ ਚੈੱਕ ਕੀਤੇ ਨੇ ਜੋ ਮੈਚੁਰ ਕੈਟਰੈਕਟ ਵਾਲੇ ਨੇ, ਜਿਨ੍ਹਾਂ ਦਾ ਅਸੀਂ ਫ੍ਰੀ ਆਪਰੇਸ਼ਨ ਆਪਣੇ ਹਸਪੀਟਲ ਲੈ ਕੇ ਜਾਵਾਂਗੇ। ਉਹਨਾਂ ਨੂੰ ਫ੍ਰੀ ਉਹਨਾਂ ਦਾ ਆਪਰੇਸ਼ਨ ਹੋਊਗਾ, ਉਹਨਾਂ ਦੀ ਦੇਖਭਾਲ, ਖਾਣਾ, ਉਹਨਾਂ ਨੂੰ ਮੈਡੀਸਨ ਵਗੈਰਾ ਸਭ ਫ੍ਰੀ ਦਿੱਤਾ ਜਾਊਗਾ। ਧੰਨਵਾਦ ਕਰਦੇ ਹਾਂ ਅਸੀਂ ਗੁਲਾੜ ਵਾਲਿਆਂ ਦਾ ਤੇ ਇੱਥੇ ਦੀ ਜਿਹੜੇ ਵੀ ਕਲੱਬ ਟੀਮ ਹੈ, ਉਹਨਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਤੇ ਸਮਝਦੇ ਹਾਂ ਵੀ ਇੱਕ ਤਰ੍ਹਾਂ ਦੀ ਸੇਵਾ ਵੀ ਹੈ ਤੇ ਪੇਸ਼ੈਂਟ ਜੋ ਗਰੀਬ ਨੇ, ਜਿਹੜੇ ਨਹੀਂ ਆਪਣਾ ਖਰਚਾ ਉਠਾ ਸਕਦੇ, ਉਹਨਾਂ ਦਾ ਫ੍ਰੀ ਆਪਰੇਸ਼ਨ ਆਪਰੇਟ ਕਰਦੇ।
ਵਧੀਆ, ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਪਿੰਡ ਵੱਲੋਂ ਵੀ ਤੇ ਕਲੱਬ ਮੈਂਬਰਾਂ ਵੱਲੋਂ, ਠੀਕ ਹੈ। ਓਵਰਆਲ ਅਸੀਂ 50 ਦੇ ਕਰੀਬ, ਠੀਕ ਹੈ, ਪੇਸ਼ੈਂਟ ਦੇਖ ਚੁੱਕੇ ਹਾਂ।
ਇਹ ਸਾਡੇ ਪਿੰਡ ਦੇ ਮੁੰਡਿਆਂ ਨੇ ਕੈਂਪ ਲਵਾਇਆ, ਬਹੁਤ ਵਧੀਆ ਦਵਾਈ ਦੇ ਰਹੇ ਨੇ, ਬਹੁਤ ਚੈੱਕਅਪ ਕੀਤਾ, ਬਹੁਤ ਵਧੀਆ ਕੀਤਾ ਜੀ।
ਇਸ ਕੈਂਪ ਦੇ ਵਿੱਚ ਜੀ ਹਰ ਸਾਲ ਦੀ ਤਰ੍ਹਾਂ ਅੱਖਾਂ ਦਾ ਆਪਰੇਸ਼ਨ, ਦਵਾਈਆਂ ਅਤੇ ਹੋਰ ਵੀ ਅਗਰ ਕੋਈ ਐਨਕਾਂ ਦੀ ਵੀ ਜ਼ਰੂਰਤ ਹੈ ਕਿਸੇ ਪੇਸ਼ੈਂਟ ਨੂੰ, ਉਹ ਫ੍ਰੀ ਦਿੱਤੀਆਂ ਜਾ ਰਹੀਆਂ ਹਨ ਜੀ।
ਤੱਕ 100 ਤੋਂ ਪਲੱਸ ਪੇਸ਼ੈਂਟ ਹੋ ਚੁੱਕੇ ਹਨ ਜੀ। ਹੁਣ ਤੁਸੀਂ ਦੇਖ ਹੀ ਰਹੇ ਹੋ, ਇਧਰ ਕੈਮਰਾ ਘੁਮਾ ਕੇ ਦੇਖ ਸਕਦੇ ਹੋ ਕਿੰਨੀ ਭੀੜ ਲੱਗੀ ਹੋਈ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the raavi ਦੇ ਨਾਲ। ਮੇਰੇ ਵੱਲੋਂ ਯਾਨੀ ਸੁਰਜੀਤ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪਟਿਆਲਾ ਜ਼ਿਲ੍ਹੇ ਦੇ ਸ਼ਹਿਰ ਪਾਤੜਾਂ ਨਾਲ ਪੈਂਦੇ ਪਿੰਡ ਗੁਲਾੜ ਵਿੱਚ ਓਡ ਯੂਥ ਵੈਲਫੇਅਰ ਸੁਸਾਇਟੀ ਦੇ ਨੌਜਵਾਨਾਂ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ ਹੈ। ਦਰਅਸਲ ਅੱਖਾਂ ਦਾ ਫ੍ਰੀ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਸੋ ਇਸ ਸੁਸਾਇਟੀ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸੋ ਸੰਜੀਵ ਜੀ, ਸਵਾਗਤ ਹੈ ਤੁਹਾਡਾ। ਤੁਹਾਡੇ ਵੱਲੋਂ ਕੈਂਪ ਦਾ ਆਯੋਜਨ ਕੀਤਾ ਗਿਆ, ਤੁਹਾਡੇ ਕਲੱਬ ਵੱਲੋਂ ਆਯੋਜਨ ਕੀਤਾ ਗਿਆ। ਸੋ ਕੈਂਪ ਦੀ ਕੀ ਕੀ ਵਿਸ਼ੇਸ਼ਤਾ ਹੋਣ ਵਾਲੀ ਹੈ?
ਇਸ ਕੈਂਪ ਦੇ ਵਿੱਚ ਜੀ ਹਰ ਸਾਲ ਦੀ ਤਰ੍ਹਾਂ ਅੱਖਾਂ ਦਾ ਆਪਰੇਸ਼ਨ, ਦਵਾਈਆਂ ਅਤੇ ਹੋਰ ਵੀ ਅਗਰ ਕੋਈ ਐਨਕਾਂ ਦੀ ਵੀ ਜ਼ਰੂਰਤ ਹੈ ਕਿਸੇ ਪੇਸ਼ੈਂਟ ਨੂੰ, ਉਹ ਫ੍ਰੀ ਦਿੱਤੀਆਂ ਜਾ ਰਹੀਆਂ ਹਨ ਜੀ। ਹਰ ਸਾਲ ਦੀ ਤਰ੍ਹਾਂ 2 ਜਨਵਰੀ ਨੂੰ ਓਡ ਯੂਥ ਵੈਲਫੇਅਰ ਸੁਸਾਇਟੀ ਇਸ ਵਾਰ ਵੀ ਇਸ ਕੈਂਪ ਨੂੰ ਅਸੀਂ ਲਗਾਇਆ ਹੈ ਜੀ।
ਜੀ। ਸੋ ਸੰਜੀਵ ਜੀ, ਤੁਹਾਡੀ ਸੁਸਾਇਟੀ ਦਾ ਗਠਨ ਕਦੋਂ ਹੋਇਆ? ਕਿਹੜੇ ਕਿਹੜੇ ਪਿੰਡ ਦੇ ਤੁਸੀਂ ਕੰਮ ਫਿਲਹਾਲ ਕਰ ਰਹੇ ਹੋ?
ਇਹ ਸਾਡੀ ਨੌਜਵਾਨਾਂ ਦੀ ਹਰ ਪਿੰਡ ਦੇ ਵਿੱਚ ਦੇਖੋ ਇੱਕ ਕੋਈ ਨਾ ਕੋਈ ਕਿਤੇ ਸੁਸਾਇਟੀ ਜਾਂ ਕਲੱਬ ਹੁੰਦਾ ਹੀ ਹੈ ਜੀ। ਤੇ ਇਸ ਪਿੰਡ ਦੇ ਵਿੱਚ ਹੀ ਓਡ ਬਰਾਦਰੀ ਦੇ ਕੁਝ ਨੁਮਾਇੰਦਿਆਂ ਨੇ ਇਸ ਕਲੱਬ ਨੂੰ ਚੁਣਿਆ ਸੀਗਾ ਜੀ। 2019 ਦੇ ਵਿੱਚ ਅਸੀਂ ਇਹ ਕਲੱਬ ਬਣਾਇਆ ਸੀਗਾ, Odd Youth Welfare Society, register number 1596 ਜੀ। ਤੇ ਉਸ ਤੋਂ ਬਾਅਦ ਹਰ ਸਾਲ ਦੀ ਤਰ੍ਹਾਂ ਅਸੀਂ ਇਹ ਕੈਂਪ 2 ਜਨਵਰੀ ਨੂੰ ਹੀ ਕਰਵਾਉਂਦੇ ਹਾਂ ਜੀ। ਤੇ ਹੋਰ ਵੀ ਕਾਫੀ ਸੇਵਾਵਾਂ ਜਿਹੜੀਆਂ ਪਿੰਡ ਨੂੰ ਜ਼ਰੂਰਤ ਹਨ, ਕਿਤੇ ਸਕੂਲ ਦਾ ਕੋਈ ਕੰਮ ਹੈ ਜਾਂ ਕਿਤੇ ਬਲੱਡ ਕੈਂਪ ਵੀ ਅਸੀਂ ਰਖਵਾਉਂਦੇ ਹਾਂ ਜੀ। ਕਿਸੇ ਕੋਈ ਇਲਾਜ ਕਿਸੇ ਦਾ ਨਹੀਂ ਹੋ ਰਿਹਾ ਜੀ, ਉਹ ਵੀ ਅਸੀਂ ਸਾਰੇ ਰਲ ਮਿਲ ਕੇ, ਸਾਡਾ ਯੂਥ ਹੈ ਜਿਹੜਾ, ਸਾਰੇ ਰਲ ਮਿਲ ਕੇ ਕੰਮ ਕਰਵਾਉਂਦੇ ਹਾਂ ਜੀ।
ਜੀ, ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਦੂਜੇ ਪਿੰਡਾਂ ਦੇ ਨੌਜਵਾਨਾਂ ਨੂੰ ਵੀ ਅਜਿਹੇ ਪਹਿਲ ਕਦਮੀ ਤੇ ਅਜਿਹੇ ਕੰਮ ਕਰਨੇ ਚਾਹੀਦੇ ਨੇ, ਮਾਨਵਤਾ ਭਲਾਈ ਦੇ ਕੰਮ ਕਰਨੇ ਚਾਹੀਦੇ ਨੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਮੇਰੇ ਹਰ ਪਿੰਡ ਦੇ ਵਾਸੀਆਂ ਨੂੰ, ਨੌਜਵਾਨਾਂ ਨੂੰ, ਦੇਖੋ ਜੀ, ਇਹੀ ਟਾਈਮ ਹੁੰਦਾ ਜੀ ਇਹ ਕੁਛ ਲੋਕ ਭਲਾਈ ਦੇ ਕੰਮ ਕਰਨ ਦਾ ਜੀ। ਇਹੀ ਉਮਰ ਹੁੰਦੀ ਹੈ ਜੀ। ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ, ਨੇੜਲੇ ਪਿੰਡਾਂ ਦੇ ਵਾਸੀਆਂ ਵੀਰਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਵਿੱਚ ਕੋਈ ਇੱਕ ਕਹਿਣ ਦਾ ਮਤਲਬ ਆ ਜਾਂਦਾ ਵੀ ਕਲੱਬ ਸ਼ਾਇਦ ਕੀ ਕਰਾਂਗੇ। ਜਦੋਂ ਤੁਸੀਂ ਕਲੱਬ 10 ਬੰਦੇ ਇਕੱਠੇ ਹੋ ਗਏ ਤਾਂ ਉਹ ਇਕਜੁੱਟ ਇਹੋ ਜਿਹੀ ਹੋ ਜਾਂਦਾ ਜੀ ਉਹ ਕਲੱਬ ਕਿ ਬਹੁਤ ਕੁਝ ਤੁਸੀਂ ਕਰਵਾ ਸਕਦੇ ਹੋ ਜੀ ਪਿੰਡ ਵਾਸਤੇ, ਲੋਕ ਭਲਾਈ ਦੇ ਜਿਹੜੇ ਕੰਮ ਹਨ
ਜੀ। ਸੋ ਬਹੁਤ ਵਧੀਆ ਸੋਚ ਹੈ ਤੁਹਾਡੀ। ਸੋ ਇਸੇ ਕਲੱਬ ਦੇ ਇੱਕ ਹੋਰ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਦਰਸ਼ਨ ਚੰਦ ਮੰਗਲ ਜੀ।
ਜੀ।
ਸਭ ਤੋਂ ਪਹਿਲਾਂ ਮੈਂ the Raavi channel ਦਾ ਧੰਨਵਾਦ ਕਰਦਾ ਹਾਂ ਜੀ, ਜੋ ਸਾਡੇ ਦਰਮਿਆਨ ਪਹੁੰਚੇ ਨੇ ਜੀ। ਜੀ।
ਜੋ ਤੁਹਾਡੇ ਵੱਲੋਂ ਕੈਂਪ ਦਾ ਆਯੋਜਨ ਕੀਤਾ ਗਿਆ ਆ, ਸੋ ਪਿਛਲੀ ਵਾਰ ਵੀ ਤੁਸੀਂ ਕੈਂਪ ਦਾ ਆਯੋਜਨ ਕੀਤਾ ਗਿਆ ਸੀ, ਬਹੁਤ ਵਧੀਆ ਲੋਕਾਂ ਵੱਲੋਂ ਹੁੰਗਾਰਾ ਮਿਲਿਆ ਸੀ। ਸੋ ਇਸ ਵਾਰ ਫਿਰ ਤੁਸੀਂ ਕੈਂਪ ਦਾ ਆਯੋਜਨ ਕੀਤਾ ਹੈ, ਸੋ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਾਡੀ ਸੁਸਾਇਟੀ ਨਾ ਜੀ 2019 ਦੇ ਵਿੱਚ ਬਣੀ ਸੀ। ਅਸੀਂ ਕਾਫੀ ਕੈਂਪ ਇੱਥੇ ਲਗਵਾ ਚੁੱਕੇ ਹਾਂ ਜੀ। ਸਭ ਤੋਂ ਪਹਿਲਾਂ ਅਸੀਂ ਅੱਖਾਂ ਦਾ ਕੈਂਪ ਲਗਵਾਇਆ ਸੀ ਜੀ, ਅਤੇ ਚੰਗਾ ਹੀ ਹੁੰਗਾਰਾ ਮਿਲਿਆ ਸੀ ਅਤੇ ਚੰਗੇ ਹੀ ਪੇਸ਼ੈਂਟ ਆਏ ਸਨ, ਅਤੇ ਅਸੀਂ ਨਾਲ ਦੀ ਨਾਲ ਅੱਖਾਂ ਦਾ ਆਪਰੇਸ਼ਨ ਵੀ ਕਰਾਇਆ ਜੀ। ਅਤੇ ਹੁਣ ਇਹ ਤੀਸਰਾ ਕੈਂਪ ਸਾਡਾ ਲਗਵਾਇਆ ਜਾ ਰਿਹਾ ਜੀ। ਨਾਲ ਹੀ ਅਸੀਂ ਇੱਕ ਬਲੱਡ ਦਾ ਕੈਂਪ ਵੀ ਲਗਵਾਇਆ ਸੀ ਜੀ, ਅਤੇ ਇਹ ਸਾਡਾ ਤੀਸਰਾ ਕੈਂਪ ਹੈ ਜੀ ਹੁਣ।
ਸੋ ਪੇਸ਼ੈਂਟ ਹੁਣ ਤੱਕ ਕਿੰਨੇ ਆ ਚੁੱਕੇ ਨੇ? ਲਗਾਤਾਰ ਅਸੀਂ ਦੇਖ ਹੀ ਰਹੇ ਹਾਂ ਪੇਸ਼ੈਂਟਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਲਗਭਗ ਸੁਰਜੀਤ ਜੀ ਹੁਣ ਤੱਕ 100 ਤੋਂ ਪਲੱਸ ਪੇਸ਼ੈਂਟ ਹੋ ਚੁੱਕੇ ਹਨ ਜੀ। ਹੁਣ ਤੁਸੀਂ ਦੇਖ ਹੀ ਰਹੇ ਹੋ, ਇੱਧਰ ਕੈਮਰਾ ਘੁਮਾ ਕੇ ਦੇਖ ਸਕਦੇ ਹੋ ਕਿੰਨੀ ਭੀੜ ਲੱਗੀ ਹੋਈ ਹੈ ਜੀ।
ਜੀ।
ਹਾਂਜੀ।
ਸੋ ਇਹ ਸੀ ਦਰਸ਼ਨ, ਇਸੇ ਕਲੱਬ ਦੇ ਮੈਂਬਰ, ਜਿਨ੍ਹਾਂ ਦਾ ਕਹਿਣਾ ਹੈ ਕਿ ਪੇਸ਼ੈਂਟ ਲਗਾਤਾਰ ਵੱਧ ਰਹੇ ਨੇ, ਉਹਨਾਂ ਦਾ ਟ੍ਰੀਟਮੈਂਟ ਵੀ ਲਗਾਤਾਰ ਕੀਤਾ ਜਾ ਰਿਹਾ ਹੈ। ਸਾਡੇ ਨਾਲ ਡਾਕਟਰ ਸਾਹਿਬਾਨਾਂ ਦੀ ਟੀਮ ਮੌਜੂਦ ਹੈ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਜੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਮੈਮ, ਤੁਹਾਡੇ ਕਲੱਬ ਵੱਲੋਂ ਤੇ ਗੁਲਾੜ ਦੇ ਨੌਜਵਾਨਾਂ ਵੱਲੋਂ ਇਹ ਕੈਂਪ ਦਾ ਆਯੋਜਨ ਕੀਤਾ ਗਿਆ, ਸੋ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਸਾਡੇ ਨਿਆਲ ਆਈ ਲਾਇਨ ਹਸਪੀਟਲ ਹੈ ਜਿਹੜਾ ਆਪਣੇ ਪਾਤੜਾਂ ਨਿਆਲ, ਉੱਥੋਂ ਸਾਡੀ ਟੀਮ ਆਈ ਹੈ ਜੀ ਇੱਥੇ ਆਪਰੇਸ਼ਨ ਕਰਨ ਲਈ। ਧੰਨਵਾਦ ਕਰਦੇ ਹਾਂ ਅਸੀਂ ਗੁਲਾੜ ਵਾਲਿਆਂ ਦਾ ਤੇ ਇੱਥੇ ਦੀ ਜਿਹੜੇ ਵੀ ਕਲੱਬ ਟੀਮ ਹੈ, ਉਹਨਾਂ ਨੇ ਸਾਨੂੰ ਇੱਥੇ ਬੁਲਾਇਆ ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਇੱਥੇ ਅਸੀਂ ਚੈੱਕ ਕਰਨ ਆਏ ਹਾਂ, ਪੇਸ਼ੈਂਟ 50 ਪਲੱਸ ਹੋ ਗਏ। ਉਹਨਾਂ ਵਿੱਚੋਂ 6 7 ਹਲੇ ਮਤਲਬ ਅਸੀਂ ਚੈੱਕ ਕੀਤੇ ਨੇ ਜੋ ਮੈਚੁਰ ਕੈਟਰੈਕਟ ਵਾਲੇ ਨੇ, ਜਿਨ੍ਹਾਂ ਦਾ ਅਸੀਂ ਫ੍ਰੀ ਆਪਰੇਸ਼ਨ ਆਪਣੇ ਹਸਪੀਟਲ ਲੈ ਕੇ ਜਾਵਾਂਗੇ। ਉਹਨਾਂ ਨੂੰ ਫ੍ਰੀ ਉਹਨਾਂ ਦਾ ਆਪਰੇਸ਼ਨ ਹੋਊਗਾ, ਉਹਨਾਂ ਦੀ ਦੇਖਭਾਲ, ਖਾਣਾ, ਉਹਨਾਂ ਨੂੰ ਮੈਡੀਸਨ ਵਗੈਰਾ ਸਭ ਫ੍ਰੀ ਦਿੱਤਾ ਜਾਊਗਾ। ਠੀਕ ਹੈ ਜੀ। ਤੇ ਹੁਣ ਅਸੀਂ ਇਦਾਂ ਹੀ ਕੰਟੀਨਿਊ ਚੱਲ ਰਿਹਾ, ਹਲੇ ਪੇਸ਼ੈਂਟ ਆਈ ਜਾ ਰਹੇ ਨੇ ਤੇ ਅਸੀਂ ਚੈੱਕ ਕਰ ਰਹੇ ਹਾਂ। ਡਾਕਟਰ ਜੋ ਚੰਡੀਗੜ੍ਹ ਤੋਂ ਮਤਲਬ ਕਿ ਆਪਣੇ ਸਰਜਨ ਨੇ, ਡਾਕਟਰ ਹਿਮਾਂਗ ਅਗਰਵਾਲ, MBBS, eye surgeon specialist, ਉਹ ਆ ਕੇ ਮਤਲਬ ਆਪਰੇਸ਼ਨ ਕਰਨਗੇ ਜੀ ਕੱਲ ਨੂੰ। ਤੇ ਇਸ ਤਰ੍ਹਾਂ ਅਸੀਂ ਮਤਲਬ ਜਿੰਨਾ ਹੋ ਸਕੇ ਸੇਵਾ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਵੀ ਲੈਂਦੇ ਹਾਂ ਤੇ ਸਮਝਦੇ ਹਾਂ ਵੀ ਇੱਕ ਤਰ੍ਹਾਂ ਦੀ ਸੇਵਾ ਵੀ ਹੈ, ਤੇ ਪੇਸ਼ੈਂਟ ਜੋ ਗਰੀਬ ਨੇ, ਜਿਹੜੇ ਨਹੀਂ ਆਪਣਾ ਖਰਚਾ ਉਠਾ ਸਕਦੇ, ਉਹਨਾਂ ਦਾ ਫ੍ਰੀ ਆਪਰੇਸ਼ਨ ਆਪਰੇਟ ਕਰਦੇ।
ਜੀ, ਤੁਹਾਡੇ ਕਹਿਣ ਦਾ ਮਤਲਬ ਇਸ ਕੈਂਪ ਵੱਲੋਂ ਆਪਰੇਸ਼ਨ ਵੀ ਕੀਤੇ ਜਾਣਗੇ ਨੇ ਤੇ ਸੋ ਮੁਫਤ 'ਚ ਮੈਡੀਕਲ ਸਹੂਲਤ ਵੀ ਦਿੱਤੀ ਜਾਵੇਗੀ।
ਹਾਂਜੀ ਸਰ।
ਸੋ ਸਾਡੇ ਨਾਲ ਇਹ ਸੀ ਡਾਕਟਰ ਗੁਰਪ੍ਰੀਤ ਕੌਰ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪੇਸ਼ੈਂਟਾਂ ਦਾ ਖਾਸ ਤੌਰ ਤੇ ਖਿਆਲ ਰੱਖਿਆ ਜਾਵੇਗਾ, ਉਹਨਾਂ ਨੂੰ ਜੋ ਲੋੜ ਪੈਣ ਤੇ ਉਹਨਾਂ ਦਾ ਟ੍ਰੀਟਮੈਂਟ, ਜੋ ਬਣਦਾ ਟ੍ਰੀਟਮੈਂਟ, ਉਹ ਕੀਤਾ ਜਾਵੇਗਾ। ਸੋ ਸਾਡੇ ਨਾਲ ਇੱਕ ਹੋਰ ਡਾਕਟਰ, ਡਾਕਟਰ ਨੈਬ ਮੌਜੂਦ ਨੇ, ਗੱਲਬਾਤ ਕਰਾਂਗੇ ਉਹਦੇ ਨਾਲ। ਸੋ ਕੈਂਪ ਦਾ ਆਯੋਜਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਕਿਵੇਂ ਮਹਿਸੂਸ ਕਰ ਰਹੇ ਸੀ?
ਹਾਂਜੀ ਸਰ। ਸਰ ਵਧੀਆ, ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਪਿੰਡ ਵੱਲੋਂ ਵੀ ਤੇ ਕਲੱਬ ਮੈਂਬਰਾਂ ਵੱਲੋਂ। ਠੀਕ ਹੈ। ਓਵਰਆਲ ਅਸੀਂ 50 ਦੇ ਕਰੀਬ, ਠੀਕ ਹੈ, ਪੇਸ਼ੈਂਟ ਦੇਖ ਚੁੱਕੇ ਹਾਂ, ਜਿਨ੍ਹਾਂ ਵਿੱਚ, ਠੀਕ ਹੈ, ਹੁਣ ਤੱਕ 10 ਦੇ ਕਰੀਬ ਸਰਜਰੀ ਨਿਕਲ ਚੁੱਕੀ ਹੈ। ਠੀਕ ਹੈ, ਹਾਲੇ ਪੇਸ਼ੈਂਟ ਹੋਰ ਦੇਖਣ ਵਾਲੇ ਬਾਕੀ ਨੇ। ਠੀਕ ਹੈ, ਸਾਨੂੰ ਬਹੁਤ ਵਧੀਆ ਰਿਸਪਾਂਸ ਮਿਲਿਆ ਪਿੰਡ ਵੱਲੋਂ।
ਸੋ ਇਹ ਸੀ ਡਾਕਟਰ ਨੈਬ, ਜਿਨ੍ਹਾਂ ਦਾ ਕਹਿਣਾ ਹੈ ਕਿ 50 ਪਲੱਸ ਪੇਸ਼ੈਂਟ ਹੋ ਚੁੱਕੇ ਨੇ। ਸੋ ਆਪਰੇਸ਼ਨ ਵੀ ਜਿਹੜੇ ਪੇਸ਼ੈਂਟ ਨੂੰ ਆਪਰੇਸ਼ਨ ਦੀ ਲੋੜ ਹੈ, ਸੋ ਆਪਰੇਸ਼ਨ ਵੀ ਉਹਨਾਂ ਬਕਾਇਦਾ ਉਹਨਾਂ ਦੇ ਨਾਮ ਲਿਖੇ ਜਾ ਰਹੇ ਨੇ। ਸੋ ਹਸਪੀਟਲ, ਲਾਇਨ ਕਲੱਬ ਹਸਪੀਟਲ, ਉੱਥੇ ਜਾ ਕੇ ਉਹਨਾਂ ਪੇਸ਼ੈਂਟਾਂ ਦੇ ਆਪਰੇਸ਼ਨ ਕੀਤੇ ਜਾਣਗੇ। ਸਾਡੇ ਨਾਲ ਕੁਝ ਪੇਸ਼ੈਂਟ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਮਾਤਾ ਜੀ, ਕੀ ਪ੍ਰੋਬਲਮ ਆ ਤੁਹਾਨੂੰ ਅੱਖਾਂ ਦੀ?
ਅੱਖਾਂ ਜੀ ਸਾਡੀਆਂ ਖਰਾਬ ਹੋਈਆਂ ਨਾ, ਤੇ ਕੈਂਪ ਲੱਗਿਆ, ਨੌਜਵਾਨਾਂ ਨੇ ਬੜੀ ਸੁਵਿਧਾ ਲਾਈ ਇਹਨਾਂ ਨੇ।
ਜੀ, ਕੀ ਦਿੱਕਤ ਕੀ ਹੈ ਅੱਖਾਂ ਦੀ? ਤੁਸੀਂ ਚੈੱਕਅਪ ਕਰਵਾ ਕੇ ਆਏ ਹੋ, ਅਜੇ ਜਾਣਾ ਤੁਸੀਂ?
ਅੱਖਾਂ ਘੱਟ। ਹਾਂਜੀ, ਉਹ ਘੱਟ ਦਿਖਾ ਕੇ ਆਏ ਆ, ਉਹਨਾਂ ਕਹਿੰਦੇ ਘੱਟ ਦਿਖਦਾ ਤੇ ਦਵਾਈ ਦਿੱਤੀ ਹੈਗੀ ਉਹ।
ਜੀ, ਦਵਾਈ ਫ੍ਰੀ ਦਵਾਈ ਦਿੱਤੀ ਹੈ?
ਹਾਂ, ਫ੍ਰੀ ਦਵਾਈ ਦਿੱਤੀ ਹੈ।
ਸੋ ਮਤਲਬ ਕੀ ਅੱਖਾਂ ਦੀ ਕੀ ਦਿੱਕਤ ਸੀ ਤੁਹਾਨੂੰ?
ਘੱਟ, ਹਾਂ, ਘੱਟ ਦਿਖਦਾ ਜੀ।
ਦੇਖਦਾ ਘੱਟ ਹੈ? ਜੀ, ਸੋ ਡਾਕਟਰ ਸਾਹਿਬ ਨੇ ਤੁਹਾਨੂੰ ਫ੍ਰੀ ਦਵਾਈ ਦਿੱਤੀ ਹੈ।
ਹਾਂਜੀ ਹਾਂਜੀ ਹਾਂਜੀ।
ਸਾਡੇ ਨਾਲ ਕੁਝ ਹੋਰ ਵੀ ਪੇਸ਼ੈਂਟ ਮੌਜੂਦ ਨੇ। ਮਾਤਾ ਜੀ, ਕੀ ਦਿੱਕਤ ਸੀ ਅੱਖਾਂ ਦੀ ਤੁਹਾਨੂੰ?
ਅੱਖਾਂ ਹਾਲੇ ਅਸੀਂ ਚੈੱਕ ਕਰਾਉਣੀਆਂ ਨੇ, ਚੈੱਕ ਕਰਾਈਆਂ ਨਹੀਂ। ਚੈੱਕ ਕਰਾ ਕੇ ਡਾਕਟਰ ਜੋ ਕੁਝ ਦੱਸਣਗੇ ਉਹੀ ਕੁਝ ਕਰਾਂਗੇ ਅਸੀਂ।
ਜੀ, ਮਤਲਬ ਕੀ ਲੈਂਸ ਦੀ ਦਿੱਕਤ ਹੈ ਕਿ ਘੱਟ ਦਿਖਦਾ ਤੁਹਾਨੂੰ ਕਿਵੇਂ?
ਸਾਨੂੰ ਅੱਖਾਂ 'ਚੋਂ ਪਾਣੀ ਆਉਂਦਾ, ਨਾਲੇ ਘੱਟ ਦਿਖਦਾ ਜੀ।
ਜੀ,
ਤੇ ਅੱਗੇ ਡਾਕਟਰਾਂ ਨੂੰ ਚੈੱਕ ਕਰਾਵਾਂਗੇ ਤਾਂ ਪਤਾ ਲੱਗੇਗਾ ਜੀ।
ਤੁਹਾਡੇ ਪਿੰਡ ਦੇ ਨੌਜਵਾਨਾਂ ਵੱਲੋਂ ਇਸ ਕੈਂਪ ਦਾ ਆਯੋਜਨ ਕੀਤਾ ਗਿਆ ਹੈ।
ਹਾਂਜੀ।
ਪਿਛਲੀ ਵਾਰੀ ਵੀ ਇਸ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ?
ਹਾਂਜੀ। ਵਧੀਆ ਲੱਗਿਆ ਹੈ, ਵਧੀਆ ਸਾਰਾ ਕੁਛ ਪ੍ਰੋਗਰਾਮ ਹੈਗਾ। ਨਾਲੇ ਸਾਡੇ ਨੌਜਵਾਨ ਮੁੰਡੇ ਪਿੰਡ ਦੇ ਸਾਰੇ ਇੱਕ ਸਮੱਤ ਹੋ ਕੇ ਉਹਨਾਂ ਨੇ ਕੈਂਪ ਲਵਾਇਆ ਹੈ।
ਜੀ।
ਗਰੀਬ ਜਨਤਾ ਦਾ, ਸਭ ਬੁੱਢੇ ਠੇਰਿਆਂ ਦਾ ਸਭ ਪੁੰਨ ਪ੍ਰਾਪਤ ਹੋਣ ਡਿਆ ਹੈ।
ਸਾਡੇ ਨਾਲ ਇੱਕ ਬੱਚੀ ਮੌਜੂਦ ਹੈ ਜੋ ਇਸ ਕੈਂਪ 'ਚ ਆਏ ਨੇ ਅੱਖਾਂ ਚੈੱਕ ਕਰਾਉਣੇ ਨੇ, ਪੁੱਛਦੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਕੋਮਲ ਮੇਰਾ ਨਾਮ ਹੈ। ਇਸੇ ਬਹੁਤ ਵਧੀਆ ਦਵਾਈ ਦੇ ਰਹੇ ਨੇ, ਅੱਖਾਂ ਚੈੱਕ ਕਰ ਰਹੇ ਨੇ। ਬਹੁਤ ਵਧੀਆ ਸਾਡੇ ਪਿੰਡ 'ਚ ਅੱਜ ਕੈਂਪ ਲੱਗਿਆ। ਬਹੁਤ ਮਦਦ।
ਕੀ ਅੱਖਾਂ ਦੀ ਕੀ ਪ੍ਰੋਬਲਮ ਸੀ ਅੱਖਾਂ ਦੀ ਤੁਹਾਨੂੰ?
ਅੱਖਾਂ ਦੀ ਨਿਗਾਹ ਘੱਟ ਸੀ।
ਜੀ, ਡਾਕਟਰ ਸਾਹਿਬ ਨੇ ਕੀ ਕਿਹਾ ਫਿਰ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਉੱਥੇ ਪਾਤੜਾਂ ਆ ਕੇ ਹਸਪੀਟਲ 'ਚ ਚੈੱਕ ਕਰਾ ਕੇ ਜਾਓ।
ਜੀ, ਹਸਪੀਟਲ 'ਚ ਆ ਕੇ ਚੈੱਕ ਕਰਾ ਕੇ ਜਾਓ। ਇਲਾਜ ਬਾਰੇ ਕੀ ਦੱਸਿਆ ਕਿ ਸੋ ਜੋ ਵੀ ਖਰਚਾ ਆਏਗਾ ਸਭ ਕੁਝ ਫ੍ਰੀ ਹੈ?
ਇਹਨਾਂ ਨਹੀਂ ਦੱਸਿਆ ਜੀ।
ਜੀ, ਸੋ ਇਹਨਾਂ ਦਾ ਕਹਿਣਾ ਹੈ ਕਿ ਡਾਕਟਰ ਸਾਹਿਬ ਬਾਨ ਵੱਲੋਂ ਕਿਹਾ ਗਿਆ ਹੈ ਕਿ ਪਾਤੜਾਂ ਆ ਕੇ ਫ੍ਰੀ ਆਫ ਕਾਸਟ ਇਲਾਜ ਕਰਵਾ ਕੇ ਜਾਓ। ਸਾਡੇ ਨਾਲ ਇੱਕ ਮਾਤਾ ਹੋਰ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਲక్ష్ਮੀ ਜੀ।
ਜੀ ਮਾਤਾ ਜੀ, ਕੀ ਪ੍ਰੋਬਲਮ ਹੈ ਤੁਹਾਨੂੰ ਅੱਖਾਂ ਦੀ?
ਅੱਖਾਂ ਦੀ ਜੀ ਆਪਰੇਸ਼ਨ, ਦਵਾਈ ਲੈਣੀ ਸੀ, ਚੈੱਕ ਕਰਾਉਣੀਆਂ ਸੀ ਅੱਖਾਂ।
ਜੀ, ਕੀ ਦਿੱਕਤ ਕੀ ਹੈ ਅੱਖਾਂ 'ਚ? ਮਤਲਬ ਕਿ ਘੱਟ ਦਿਖਦਾ ਤੁਹਾਨੂੰ ਕੀ?
ਘੱਟ ਘੱਟ ਦਿਖਦਾ ਜੀ।
ਜੀ, ਇਸ ਤੋਂ ਪਹਿਲਾਂ ਵੀ ਤੁਸੀਂ ਅੱਖਾਂ ਦਾ ਕਿਤੇ ਚੈੱਕਅਪ ਕਰਵਾਇਆ?
ਨਾ ਜੀ, ਅਜੇ ਨਹੀਂ ਕਰਾਇਆ।
ਜੀ।
ਹੁਣ ਕਰਾਉਣ ਲੱਗੇ ਜੀ।
ਹੁਣ ਤੁਸੀਂ ਅਜੇ ਜਾਣਾ ਹੈ ਚੈੱਕਅਪ ਕਰਵਾਉਣਾ?
ਹਾਂਜੀ, ਜਾਣਾ ਹੈ।
ਤੁਹਾਡੇ ਪਿੰਡ ਦੇ ਨੌਜਵਾਨਾਂ ਵੱਲੋਂ ਕੈਂਪ ਦਾ ਆਯੋਜਨ ਕੀਤਾ ਗਿਆ ਹੈ।
ਜੀ, ਵਧੀਆ ਜੀ, ਕੈਂਪ ਲੱਗ ਰਿਹਾ, ਵਧੀਆ ਮੌਜੂਦ ਨੇ, ਬੱਚੇ ਵੀ ਵਧੀਆ ਨੇ, ਸਾਰੇ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ ਵਧੀਆ ਸੁਵਿਧਾ ਦੇਈ ਜਾਂਦੇ ਨੇ।
ਜੀ।
ਹਾਂਜੀ।
ਮਤਲਬ ਜੋ ਡਾਕਟਰ ਸਾਹਿਬਾਨ ਇੱਥੇ ਆ ਰਹੇ ਨੇ, ਫ੍ਰੀ ਇਲਾਜ ਕਰ ਰਹੇ ਨੇ?
ਹਾਂਜੀ ਜੀ, ਫ੍ਰੀ ਕਰ ਲੈਣਾ।
ਜੀ, ਫ੍ਰੀ ਕਰ ਰਹੇ ਨੇ।
ਹਾਂਜੀ, free ਕਰ ਰਹੇ ਨੇ।
ਸੋ ਇਹ ਸੀ ਮਾਤਾ ਜੀ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਨੌਜਵਾਨਾਂ ਵੱਲੋਂ ਇਹ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਸੋ ਲਗਾਤਾਰ ਪੇਸ਼ੈਂਟ ਵੀ ਵੱਧ ਰਹੇ ਨੇ, ਪੇਸ਼ੈਂਟਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਸੋ ਗੱਲਬਾਤ ਕਰਾਂਗੇ ਅੱਗੇ ਵੀ, ਸਾਡੇ ਨਾਲ ਕੁਝ ਹੋਰ ਪੇਸ਼ੈਂਟ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਵੀ ਕਰਵਾਵਾਂਗੇ ਤੁਹਾਡੀ। ਸਾਡੇ ਨਾਲ ਕੁਝ ਪੇਸ਼ੈਂਟ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁੰਦਰ ਦਾਸ ਜੀ।
ਜੀ, ਕੀ ਅੱਖਾਂ ਦੀ, ਕਿਹੜੀ ਅੱਖਾਂ ਦੀ ਤੁਹਾਨੂੰ ਪ੍ਰੋਬਲਮ ਕੀ ਸੀ?
ਅੱਖਾਂ ਦੀ ਪ੍ਰੋਬਲਮ, ਨਿਗਾਹ ਬਹੁਤ ਘੱਟ ਸੀ ਸਾਡੀ।
ਜੀ।
ਇਹ ਸਾਡੇ ਪਿੰਡ ਦੇ ਮੁੰਡਿਆਂ ਨੇ ਕੈਂਪ ਲਵਾਇਆ, ਬਹੁਤ ਵਧੀਆ ਦਵਾਈ ਦੇ ਰਹੇ ਨੇ।
ਜੀ।
ਬਹੁਤ ਚੈੱਕਅਪ ਕੀਤਾ, ਬਹੁਤ ਵਧੀਆ ਕੀਤਾ ਜੀ।
ਜੀ, ਕੀ ਕਿਹਾ ਡਾਕਟਰ ਸਾਹਿਬ ਨੇ ਤੁਹਾਨੂੰ?
ਇਹਨਾਂ ਨੇ ਇੱਕ ਕਿਹਾ ਵੀ ਹੁਣ ਦਵਾਈ ਲਿਖ ਕੇ ਦੇਤੀ ਵੀ ਤੁਸੀਂ ਹਸਪਤਾਲ ਆਇਓ, ਜੋ ਕੋਈ ਟੈਸਟ ਹੋਣਗੇ ਤੁਹਾਡੇ, ਜੋ ਵੀ ਪ੍ਰੋਬਲਮ ਹੈ ਉੱਥੇ ਕਹਿੰਦਾ ਤੁਹਾਡੀ ਸੋਲਵ ਕਰਾਂਗੇ ਕਹਿੰਦਾ।
ਜੀ, ਦਵਾਈਆਂ ਵੀ ਫ੍ਰੀ ਆਫ ਕਾਸਟ ਨੇ?
ਹਾਂਜੀ, ਫ੍ਰੀ ਨੇ ਜੀ।
ਜੀ।
ਹਾਂ।
ਮਤਲਬ ਜੇ ਆਪਰੇਸ਼ਨ ਦੀ ਵੀ ਸਮੱਸਿਆ ਆ ਜਾਂਦੀ ਹੈ, ਜੇ ਆਪਰੇਸ਼ਨ ਵੀ ਕਰਨਾ ਪੈ ਜਾਂਦਾ ਤਾਂ ਕਲੱਬ ਵੱਲੋਂ ਫ੍ਰੀ ਕਰਵਾਏ ਜਾ ਰਹੇ ਨੇ?
ਚਲ ਹਾਂਜੀ, ਇਹ ਵੀ ਫ੍ਰੀ ਕਰਵਾਏ ਜਾ ਰਹੇ ਨੇ।
ਜੀ।
ਉਹ ਕਹਿੰਦੇ।
ਸੋ ਇਹ ਸੀ ਪੇਸ਼ੈਂਟ ਜਿਨ੍ਹਾਂ ਦਾ ਕਹਿਣਾ ਹੈ ਕਿ ਡਾਕਟਰ ਸਾਹਿਬ ਬਾਨ ਵੱਲੋਂ ਫ੍ਰੀ ਆਫ ਕਾਸਟ ਚੈੱਕਅਪ ਕੀਤਾ ਗਿਆ ਆ। ਸੋ ਜੇਕਰ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ, ਆਪਰੇਸ਼ਨ ਦੀ ਜ਼ਰੂਰਤ ਪੈਂਦੀ ਹੈ ਜਾਂ ਲੈਂਸ ਵਗੈਰਾ ਚੇਂਜ ਕਰਾਉਣ ਦੀ ਜ਼ਰੂਰਤ ਪੈਂਦੀ ਹੈ, ਸੋ ਉਹ ਵੀ ਕਲੱਬ ਵੱਲੋਂ ਇਸ ਦੀ ਪੂਰੀ ਸੁਵਿਧਾ ਕੀਤੀ ਗਈ ਹੈ। ਸੋ ਇਹ ਸੀ ਇਸ ਪਿੰਡ ਦੇ ਨੌਜਵਾਨਾਂ ਵੱਲੋਂ ਜੋ ਫ੍ਰੀ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ। ਸੋ ਇਹਨਾਂ ਦੀ ਇੱਕ ਅਪੀਲ ਵੀ ਹੈ ਪੰਜਾਬ ਦੇ ਦੂਜੇ ਨੌਜਵਾਨਾਂ ਨੂੰ। ਸੋ ਕਿਤੇ ਨਾ ਕਿਤੇ ਮਾਨਵਤਾ ਭਲਾਈ ਦੇ ਕੰਮਾਂ ਵਿੱਚ ਪੰਜਾਬ ਦੇ ਦੂਜੇ ਪਿੰਡਾਂ ਦੇ ਨੌਜਵਾਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਸੋ ਹੋ ਸਕੇ ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਮਿੱਤਰਾਂ ਤੱਕ, ਆਪਣੇ ਰਿਸ਼ਤੇਦਾਰਾਂ ਤੱਕ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਮੈਂ ਮਿਲਦਾ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ।